ਲੱਗਦਾ ਹਟ ਨਹੀਂ ਰਿਹਾ ਉਹ ਵਧ ਰਿਹਾ ਵਾ ਉਹ ਲਿਆ ਕੇ ਉਹਨੂੰ ਪੀਸ ਕੇ ਉਹ ਸਰਿੰਜਾਂ ਨਾਲ ਹੀ ਟੀਕੇ ਲਾ ਰਹੇ ਬੱਚੇ ਲਾ ਲਾ ਕੇ ਮਰ ਰਹੇ ਇਹ ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਦੇ ਨਾਲ ਉਹ ਨਾ ਜਿਹੜੀ ਤੁਸੀਂ ਕਿੰਨੇ ਵੀ ਅਸੀਂ ਨਸ਼ਾ ਘੱਟ ਕਰਦੇ ਆਂ ਇਹ ਗੋਲੀਆਂ ਨਾਲ ਨਸ਼ਾ ਵਧ ਰਿਹਾ ਵਾ ਵਧ ਰਿਹਾ ਨਸ਼ਾ ਵਧ ਰਿਹਾ ਵਧ ਰਿਹਾ ਚਲ ਬਸੀਤਾ ਹਾਂ ਬਸੋ ਜੀ ਕੀ ਕਹਣਾ ਜੀ ਕਹਿੰਦੇ 8-9 ਬੱਚੇ ਤਾਂ ਡਿਪੈਂਡ ਦੇ ਗਏ ਆ ਇਦਾਂ ਇਹ ਨਿਆਂ ਹੀ ਮੌਤ ਜੀ ਹੁਣ ਜੇ ਮੁੰਡਾ ਮਰਿਆ ਨਾ ਮੁੰਡਾ ਗਲਤ ਨਹੀਂ ਸੀਗਾ ਪਤਾ ਨਹੀਂ ਕਿੱਦਾਂ ਮਰਿਆ ਤੇ ਕੀ ਹੋਇਆ ਵਾ ਹਾਂ ਕਿਉਂ ਕਿ ਇਹਦੀ ਗਰੰਟੀ ਲੈਣੀ ਬੜੀ ਔਖੀ ਐ ਨਸ਼ੇ ਦੇ ਨਾਲ ਕਿੰਨੇ ਮੁੰਡੇ ਮਰ ਗਏ ਤੁਹਾਡੇ ਪਿੰਡ ਦੇ 12 12 ਕੇ ਮਰੇ ਹਨ ਹਾਂਜੀ ਹੋ ਗਿਆ 12 ਮੁੰਡੇ ਨਸ਼ੇ ਨਾਲ ਤੇ ਤੁਸੀਂ ਐ ਜੀ ਇੱਕ ਪੰਚਾਇਤ ਤੋਂ ਇੱਕ ਜ਼ਿੰਮੇਵਾਰ ਪਰਸਨ ਆ ਕਦੇ ਕੰਪਲੇਂਟ ਨਹੀਂ ਕੀਤੀ ਬੋਲਦੀ ਜੀ ਬਹੁਤ ਵਾਰ ਕੀਤੀ ਜੀ ਅਸੀਂ ਸਲਦਾਸਪੁਰ ਦੱਸੋ ਕਿੱਦਾਂ ਕੀਤੀ ਮਾਤ ਨਹੀਂ ਕਿਸੇ ਦਾ ਲੈ ਸਕਦੇ ਬੰਦੇ ਜਾਂਦੇ ਆ ਛੁੱਟ ਕੇ ਆ ਜਾਂਦੇ ਆ ਦੱਸੋ ਸਾਡਾ ਕੀ ਕਸੂਰ ਆ ਪਰ ਹਰ ਇੱਕ ਪਿੰਡ ਦੇ ਹਰ ਇੱਕ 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 ਬੱਚੇ ਨੂੰ ਪਤਾ ਪਿੰਡ ਦੇ ਨੂੰ ਆਹ ਬੰਦਾ ਕੰਮ ਕਰਦਾ ਵਾ ਹੁਣ ਮੈਂਬਰ ਪੰਜਾਹ ਮੂਰਾ ਜੀ ਨਹੀਂ ਬੰਦ ਹੋਏ ਨਹੀਂ ਸ਼ਾਂਤਤਾ ਕਾਹੂ ਗੱਲ ਪੰਚਾਇਤ ਵੱਲੋਂ ਕੰਪਲੇਂਟ ਦੇਣ ਦੇ ਬਾਵਜੂਦ ਨਹੀਂ ਹੋਇਆ ਜੀ ਕਿੱਦਾਂ ਹੋ ਸਕਦਾ ਰੱਬ ਹੀ ਜਾਣੇ ਹੁਣ ਗਵਰਨਮੈਂਟ ਕਰੇ ਜਾਂ ਗੱਦਾ ਹੋ ਸਕਦਾ ਸਾਨੂੰ ਨਹੀਂ ਪਤਾ ਹੈ ਹਾਂ ਦੇਖੋ ਜੀ ਅਸੀਂ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਆਂ ਸਰਦਾਰ ਭੌਂਗ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਆਂ ਵੀ ਜਿਹੜਾ ਇਹ ਤੁਸੀਂ ਗੋਲੀਆਂ ਵਾਲਾ ਸਿਸਟਮ ਚਲਾਇਆ ਵਾ ਇਹਨੂੰ ਬੰਦ ਕੀਤਾ ਜਾਵੇ ਇਹ ਬਹੁਤ ਵਧੀਆ ਸਿਸਟਮ ਹੋ ਜਾਊਗਾ ਨਹੀਂ ਤਾਂ ਬਸ ਖਤਮੀਆਂ ਪੰਜਾਬ ਪੰਜਾਬ ਖਤਮਾਂ ਜੀ ਕਿੰਨੇ ਬੱਚੇ ਟੋਟਲ ਹੁਣ ਤੱਕ ਡਿਪੈਂਡ ਦੇ ਵਿੱਚੋਂ ਡੈਥ ਹੋ ਚੁੱਕੀ 11 12 ਮਰਿਆ ਤਾਂ 30 32 ਤਿਆਰ ਹੀ ਹੈਗਾ ਬਿਲਕੁਲ ਜੀ ਬਿਲਕੁਲ ਜੀ ਅਜੇ ਹੋਰ ਵੀ ਗੰਗਾ ਦੇਖੋ ਛੋਟਾ ਹੈ ਬੱਚਾ ਤਾਂ ਨਾ ਐਡਾ ਬੱਚਾ ਨਸ਼ਾ ਖਾਂਦਾ ਅੱਜ ਸਾਨੂੰ ਪਤਾ ਲੱਗਾ 12 13 ਸਾਲ ਦਾ ਬਰਬਾਦ 12 13 ਆ ਕਿੰਨਾ ਕਮਣਾ ਤੇਰੀ ਮੁਣ ਕਿੰਨੇ ਭਾਜੀ 13 15 ਇਹ ਤੋਂ ਵੀ ਛੋਟਾ ਵਾ 12 ਸਾਲ ਦਾ ਹਾਂ ਉਹ ਕੀ ਕਰੂਗਾ ਅੱਜ ਹੀ ਪਤਾ ਲੱਗਾ ਸਾਨੂੰ ਅੱਜ ਪਤਾ ਲੱਗਾ 12 ਸਾਲ ਦੇ ਬੱਚੇ ਉਹਦੇ ਘਰਦਿਆਂ ਨੂੰ ਕਹੀ ਜਾਂਦਾ ਮਾਪਿਆਂ ਨੂੰ ਕਹੀਏ ਸਾਡਾ ਉਹਨੇ ਕਹਣਾ ਸਾਡੇ ਬੱਚਾ ਦਾ ਨਾਮ ਖਰਾਬ ਕਰਨ ਦਾ ਹੈ ਮਲਕ ਇਹੇ ਬੰਦੇ ਨੇ ਦੇਖ ਕੇ ਦੱਸੇ ਵੀ ਆਹ ਕੰਮ ਕਰਨ ਦਾ ਹੈ ਜਿਹੜਾ ਬੱਚਾ ਇਹ ਦਿੱਸੋਈ 20 ਸਾਲ ਦਾ ਬੱਚਾ ਸੀਗਾ ਇਹ 20 ਸਾਲ ਕੀ ਨਾਮ ਕੀ ਸੀਗਾ ਸੁਖਦੇਵ ਸਿੰਘ ਸੁਖਾ ਤੇ ਉਹਨਾਂ ਦੇ ਪਾਪਾ ਜੀ ਕੀ ਕਰਦੇ ਕੀ ਪਾਪਾ ਜੀ ਸਰਪੰਚਾ ਬੋਲਦਾ ਸਰਪੰਚ ਹਰਮੇਸ਼ ਸਿੰਘ ਪਿੰਡ ਦੇ ਮਿਲ ਸਰਪੰਚ ਹਾਂਜੀ ਗੋਰਾ ਸਰਪੰਚ ਜੀ ਹਾਂਜੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜੀ ਬਹੁਤ ਜ਼ਿਆਦਾ ਮੈਂ ਕਹਿੰਦਾ ਬਹੁਤ ਜ਼ਿਆਦਾ ਕੰਮ ਕੀਤਾ ਜੀ ਉਹਨਾਂ ਵੱਲੋਂ ਬਹੁਤ ਮਦਦ ਪਾ ਗਏ ਮਤਲਬ ਮਤਲਬ ਸੁਲਤਾਨਪੁਰ ਤੱਕ ਆਪਣੇ ਖਾਣੇ ਤੱਕ ਐਸਐਮਓ ਨੂੰ ਆਪਣੇ ਡੱਬੇ ਹਾਂਜੀ ਉਹਨਾਂ ਦਿੱਤਾ ਗਿਆ ਵਾ ਵੀ ਇਹ ਚੀਜ਼ ਬੰਦ ਕੀਤਾ ਜੀ ਇਸ ਸਬੰਧ ਦੇ ਵਿੱਚ ਸਰ ਅਸੀਂ ਕੈਂਪ ਵੀ ਲਵਾਏ ਆ ਨਛਾ ਸਟਾਉਕ ਦੇ ਅੰਦਰ ਆਪਣੀ ਟੀਮ ਹੁੰਦੀ ਰਹੀ ਆ ਕੈਂਪ ਵੀ ਲੱਗੇ ਪਰ ਉਹ ਕੱਲਾ ਹੀ ਸਰਕਾਰ ਤੇ ਵੀ ਰੋਸ ਨਹੀਂ ਕਰ ਸਕਦੇ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਪ੍ਰਤੀ ਬਾਕੀ ਪਿੰਡ ਵਾਲਿਆਂ ਨੂੰ ਸਾਥ ਦੇਣਾ ਪੈਣਾ ਜੇ ਅਸੀਂ ਕਿਹਦਾ ਸਾਡੇ ਬੱਚਿਆਂ ਦਾ ਉਲਟ ਸੋਚਦੇ ਆ ਪਰ ਇਹ ਉਲਟ ਨਹੀਂ ਅਸੀਂ ਤਾਂ ਉਹਨਾਂ ਦੀ ਜ਼ਿੰਦਗੀ ਦਾ ਸਹੀ ਸੋਚਦੇ ਆ ਵੀ ਇਹ ਗਲਤ ਰਾਹ ਤੋਂ ਭਟਕ ਗਏ ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਈ ਗਏ ਆ ਵੀ ਇਹ ਕਿਸੇ ਨੂੰ ਲੋੜ ਆ ਸਾਡੀ ਹੈਲਪ ਦੀ ਕੋਈ ਭਰਤੀ ਹੋਣਾ ਚਾਹੁੰਦਾ ਸੀ ਆਪ ਦੀ ਖਰਚੇ ਤੇ ਤਾਂ ਉਹਨਾਂ ਨੂੰ ਕੈਂਪ 'ਚ ਵੀ ਛੱਡ ਸਕਦੇ ਆ ਸਾਡਾ ਜਪਾ ਤਾਂ ਲੱਗਾ 12 ਸਾਲ ਦੇ ਬੱਚੇ ਆ ਬਸ ਮੈਂ ਕਹਿੰਦਾ ਹੁਣ ਨਿਕਲਦਾ ਜੀ ਸਾਡਾ 12-12 ਸਾਲ ਦੇ ਕਹਿੰਦੇ ਬੱਚੇ ਜਿਹੜੀ ਹੁਣ ਟੀਮ ਇਹਨਾਂ ਹੁਣ ਡਰ ਪੈ ਗਿਆ ਵਾ ਵੀ ਆ ਜੋ ਚੱਲ ਗਿਆ ਅਸੀਂ ਵੀ ਸਖਤ ਹੋ ਗਏ ਹਾਂ ਅਸੀਂ ਵੀ ਕੱਲ ਨੂੰ ਸਾਡੇ ਵੀ ਬੱਚੇ ਆ ਇੱਕ ਇੱਕ ਬੰਦੇ ਨੇ ਸਟਾਰਟ ਕੀਤਾ ਸਾਡੇ ਪਿੰਡ ਦੇ ਵਿੱਚ ਅੱਜ 40 ਬੰਦੇ ਨੇ 40 ਬੰਦੇ ਦੇ ਸਿੱ ਤੱਕ ਹੋ ਗਏ ਆ